ਇਹਨਾਂ ਨੂੰ ਪੁੱਛਿਆ ਜਾਊਗਾ ਕਿ ਭਾਈ ਕਿਉਂ ਕਿ ਤੁਹਾਡੇ ਕੋਲ ਸਾਡਾ ਘਰ ਵੀ ਨਹੀਂ ਦੇਖਿਆ ਜਾਂਦਾ, ਤੁਹਾਡੇ ਕੋਲ ਸਾਡਾ ਬਹਿਣਾ ਵੀ ਨਹੀਂ ਦੇਖਿਆ ਜਾਂਦਾ, ਅਸੀਂ ਵੀ ਤਾਂ ਮਨੁੱਖ ਆ ਯਾਰ। ਇੱਕ ਸਤਿਗੁਰੂ ਰਵਿਦਾਸ ਮਹਾਰਾਜ ਦਾ ਸ਼ਬਦ ਹੈ, ਯਾਦ ਰੱਖਿਓ, ਦਿਮਾਗ 'ਚ ਰੱਖਿਓ। ਜਬ ਹਮ ਹੋਤੇ, ਜਦੋਂ ਅਸੀਂ ਖੜ ਗਏ ਨਾ, ਜ਼ਿੰਮੇਵਾਰੀ ਲੈ ਲਈ, ਜਬ ਹਮ ਹੋਤੇ ਤਬ ਤੂੰ ਨਹੀਂ, ਫਿਰ ਉਸ ਰੱਬ ਦੀ ਲੋੜ ਨਹੀਂ ਜਿਹੜਾ ਕਦੀ ਆਉਂਦਾ ਹੀ ਨਹੀਂ। ਜਦੋਂ ਅਸੀਂ ਆਪਣੀਆਂ ਜ਼ਿੰਮੇਵਾਰੀਆਂ ਸਾਂਭ ਲਈਆਂ, ਫਿਰ ਉਸ ਰੱਬ ਦੀ ਲੋੜ ਨਹੀਂ ਜਿਹੜਾ ਕਦੀ ਦੇਖਿਆ ਨਹੀਂ ਕਿਸੇ ਨੇ। ਜਬ ਹਮ ਹੋਤੇ ਤਬ ਤੂੰ ਨਹੀਂ, ਅਬ ਤੂੰ ਹੀ ਮੈਂ ਨਹੀਂ। ਫਿਰ ਜੇ ਤੁਸੀਂ ਆਪਣੀਆਂ ਜ਼ਿੰਮੇਵਾਰੀਆਂ ਛੱਡ ਦਿੱਤੀਆਂ, ਜੇ ਤੁਸੀਂ ਜ਼ਿੰਮੇਵਾਰ ਨਾ ਹੋਏ ਸਮਾਜ ਦੇ ਪ੍ਰਤੀ, ਤਾਂ ਫਿਰ ਤੁਹਾਡੇ ਸਮਾਜ ਨੂੰ ਜਿਹੜਾ ਫਿਰ ਗੁੰਡਾ ਆਊਗਾ, ਉਹ ਤੁਹਾਡੇ ਸਮਾਜ ਨੂੰ ਰੱਬ ਆ ਕੇ ਦੱਸੂਗਾ ਵੀ ਸਾਡੇ ਰੱਬ ਨੂੰ ਮੰਨ। ਉਹ ਫਿਰ ਜਾਵੇ ਤੁਹਾਡੇ ਦੇਵੀ ਦੇਵਤੇ ਥੋਪਣਗੇ ਜਾਂ ਫਿਰ ਕੋਈ ਆਪਣਾ ਬਾਬਾ ਡੇਰਿਆ ਥੋਪਣਗੇ ਤੁਹਾਡੇ ਲੋਕਾਂ ਤੇ। ਮੈਂ ਤੁਹਾਡੀ ਗੱਲ ਕਰ ਰਿਹਾ। ਜਬ ਹਮ ਹੋਤੇ ਤਬ ਤੂੰ ਨਹੀਂ। ਜੇ ਮੈਂ ਹੁੰਦਾ ਆ, ਰੱਬ ਦੀ ਲੋੜ ਨਹੀਂ ਪੈਂਦੀ ਉੱਥੇ, ਮੈਂ ਜ਼ਿੰਮੇਵਾਰ ਬਣ ਜਾਂਦਾ, ਉੱਥੇ ਕਿਸੇ ਰੱਬ ਦੀ ਲੋੜ ਨਹੀਂ। ਬਾਊ ਕਾਂਸ਼ੀ ਰਾਮ ਜੀ ਜ਼ਿੰਮੇਵਾਰ ਬਣੇ ਨੇ, ਕਿਸੇ ਰੱਬ ਦੀ ਲੋੜ ਨਹੀਂ ਪਈ। ਨੌ ਬਣਾਏ ਸੀ ਉਦੋਂ, ਨੌ ਬਣਾਏ ਸੀ, ਜ਼ਿੰਮੇਵਾਰੀ ਨਾਲ ਬਣਾਏ ਸੀ। ਜੋ ਤੂੰ ਜ਼ਿੰਮੇਵਾਰੀਆਂ ਘਰ ਛੱਡ ਕੇ ਬਹਿ ਗਿਆ ਆਰਾਮ ਨਾਲ, ਬੱਲੇ ਬੱਲੇ ਬਸ। ਔਰ ਧੰਨਵਾਦ ਕਰਦੇ ਹਾਂ ਕਬੀਰ ਕਰੀਮਪੁਰੀ ਸਾਹਿਬ ਦਾ ਜੋ ਕਿਹਾ ਇਹਨਾਂ ਨੇ, ਇੱਕ ਵਾਰੀ ਸਰਵਣ ਕਰੋ।
ਸਮੂਹ ਪੰਜਾਬ ਵਾਸੀ ਵੀਰਾਂ ਭੈਣਾਂ ਨੂੰ, ਬਹੁਜਨ ਸਮਾਜ ਪਾਰਟੀ ਦੇ ਵਰਕਰਾਂ, ਸਮਰਥਕਾਂ ਔਰ ਆਗੂਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ ਕਿ ਕੱਲ ਲੁਧਿਆਣਾ ਦੇ ਵਿੱਚ ਜੋ ਘਟਨਾ ਵਾਪਰੀ ਆ, ਉੱਨੀ ਸੌ ਬਾਨਵੇਂ ਫਰਵਰੀ ਦੇ ਵਿੱਚ ਜਦੋਂ ਚੋਣਾਂ ਦਾ ਐਲਾਨ ਹੋਇਆ ਤਾਂ ਕੁਝ ਰਾਜਨੀਤਿਕ ਦਲਾਂ ਨੇ ਬਾਈਕਾਟ ਕੀਤਾ ਔਰ ਕੁਝ ਜਥੇਬੰਦੀਆਂ ਨੇ ਇਹ ਐਲਾਨ ਕੀਤਾ ਕਿ ਜਿਹੜੇ ਲੋਕਤੰਤਰਿਕ ਪ੍ਰਣਾਲੀ ਦਾ ਹਿੱਸਾ ਬਣਨਗੇ ਉਹਨਾਂ ਨੂੰ ਗੋਲੀ ਮਾਰੀ ਜਾਊਗੀ। ਲੇਕਿਨ ਬਹੁਜਨ ਸਮਾਜ ਪਾਰਟੀ ਦੇ ਫਾਊਂਡਰ ਨੈਸ਼ਨਲ ਪ੍ਰੈਜ਼ੀਡੈਂਟ ਸਾਹਿਬ ਕਾਂਸ਼ੀ ਰਾਮ ਜੀ ਨੇ ਉਸ ਵਕਤ ਫੈਸਲਾ ਕੀਤਾ ਕਿ ਬਹੁਜਨ ਸਮਾਜ ਪਾਰਟੀ ਲੋਕਤੰਤਰਿਕ ਪ੍ਰਣਾਲੀ ਦੇ ਵਿੱਚ ਸ਼ਾਮਲ ਹੋਏਗੀ ਔਰ ਪੰਜਾਬ ਦੀਆਂ ਚੋਣਾਂ ਲੜੇਗੀ। ਉਸ ਵਕਤ ਉੱਨੀ ਸੌ ਬਾਨਵੇਂ ਫਰਵਰੀ ਦੇ ਵਿੱਚ ਚੋਣਾਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਨੌਂ ਐਮਐਲਏ ਜਿੱਤੇ ਤੇ ਲੁਧਿਆਣਾ ਜਸਪਾਲ ਬਾਂਗਰ ਦੇ ਵਿੱਚ ਪੰਜ ਸਾਡੇ ਸਾਥੀ ਸ਼ਹੀਦ ਹੋਏ, ਨੂਰ ਮਹਿਲ 'ਚ ਸ਼ਹੀਦ ਹੋਏ, ਦੀਵਾਲੀ ਦੇ ਵਿੱਚ ਸ਼ਹੀਦ ਹੋਏ। ਏਦਾਂ ਹੀ ਕੁਝ ਥਾਵਾਂ ਤੇ ਹੋਰ ਵੀ BSP ਦੇ ਵਰਕਰਾਂ ਨੂੰ ਗੋਲੀਆਂ ਦਾ ਨਿਸ਼ਾਨਾ ਬਣਾਇਆ ਗਿਆ।
ਸਾਹਿਬ ਕਾਂਸ਼ੀ ਰਾਮ ਜੀ ਨੇ ਫੈਸਲਾ ਕੀਤਾ ਕਿ ਜਿੱਥੇ ਜਿੱਥੇ ਵੀ ਸਾਡੇ ਸ਼ਹੀਦ ਹੋਏ ਆ, ਇਸ ਅਣਖ ਦੇ ਅੰਦੋਲਨ ਲਈ ਨੌਜਵਾਨਾਂ ਨੇ ਆਪਣੀਆਂ ਜਾਨਾਂ ਵਾਰੀਆਂ, ਉਹਨਾਂ ਦੀ ਯਾਦ 'ਚ ਸ਼ਹੀਦੀ ਸਮਾਰਕ ਬਣਾਏ ਜਾਣਗੇ। ਤੋ ਜਸਪਾਲ ਬਾਂਗਰ ਦੇ ਸ਼ਹੀਦਾਂ ਦੀ ਯਾਦ ਦੇ ਵਿੱਚ ਲੁਧਿਆਣਾ ਦੇ ਵਿੱਚ ਜਗ੍ਹਾ ਲਈ ਗਈ। ਸੰਗਤ ਤੋਂ ਪੈਸਾ ਇਕੱਠਾ ਕਰਕੇ BSP ਦੇ ਵਰਕਰਾਂ ਨੇ, ਸਮਰਥਕਾਂ ਨੇ ਆਪਣੇ ਖੂਨ ਪਸੀਨੇ ਦੀ ਕਮਾਈ ਚੋਂ ਸਾਹਿਬ ਕਾਂਸ਼ੀ ਰਾਮ ਜੀ ਦੇ ਸੱਦੇ ਤੇ ਯੋਗਦਾਨ ਪਾਇਆ, ਜਗ੍ਹਾ ਖਰੀਦੀ। ਹਰ ਸਾਲ ਉੱਥੇ ਬਹੁਜਨ ਸਮਾਜ ਪਾਰਟੀ ਸ਼ਹੀਦਾਂ ਦਾ ਸ਼ਹੀਦੀ ਦਿਨ ਮਨਾਉਂਦੀ। ਲੇਕਿਨ ਜਿਹੜੀ ਪਰਸੋਂ ਦੀ ਰਾਤ ਲੰਘੀ ਆ, ਉਸ ਦਿਨ ਲੈਂਡ ਮਾਫੀਏ ਨੇ ਉਸ ਜਗ੍ਹਾ ਦੇ ਉੱਪਰ ਸਰਕਾਰ, ਪੰਜਾਬ ਦੀ ਸਰਕਾਰ ਦੇ ਸ਼ਹਿ ਦੇ ਉੱਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਔਰ ਉੱਥੇ ਜੋ ਬੋਰਡ ਲੱਗੇ ਹੋਏ ਸੀ ਮਹਾਂਪੁਰਸ਼ਾਂ ਦੇ, ਉਹ ਬੋਰਡਾਂ ਦੀ ਭੰਨਤੋੜ ਕੀਤੀ ਔਰ ਕੁਝ ਸਮਾਨ ਵੀ ਉੱਥੋਂ ਚੋਰੀ ਕੀਤਾ ਗਿਆ। ਮੈਂ ਬਹੁਜਨ ਸਮਾਜ ਪਾਰਟੀ ਵੱਲੋਂ ਇਹਦੀ ਨਿੰਦਾ ਕਰਦਾ, ਕਿਉਂਕਿ ਜਦੋਂ ਮੈਂ ਸੰਗਰੂਰ ਜ਼ਿਲ੍ਹੇ ਦੀ ਮੀਟਿੰਗ ਕਰ ਰਿਹਾ ਸੀ, ਜਦੋਂ ਮੈਨੂੰ ਲੁਧਿਆਣੇ ਦੀ ਲੀਡਰਸ਼ਿਪ ਨੇ ਇਹ ਇਸ਼ੂ ਮੇਰੇ ਧਿਆਨ ਵਿੱਚ ਲਿਆਂਦਾ ਕਿ ਇਸ ਤਰੀਕੇ ਨਾਲ ਸ਼ਹੀਦਾਂ ਦੇ ਸ਼ਹੀਦੀ ਸਮਾਰਕ ਤੇ ਕੁਝ ਸਰਕਾਰ ਦੀ ਸਰਪ੍ਰਸਤੀ ਵਾਲੇ ਲੈਂਡ ਮਾਫੀਏ ਨੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਤੋਂ ਮੈਂ ਕਮਿਸ਼ਨਰ ਸਾਹਿਬ ਨਾਲ ਗੱਲ ਕੀਤੀ ਤੇ ਉਹ ਲੁਧਿਆਣੇ ਦੇ, ਤੇ ਉਹਨਾਂ ਨੇ ਐਫ ਆਈ ਆਰ ਦਰਜ ਕਰਵਾਈ। ਮੈਂ ਉਹਨਾਂ ਦਾ ਧੰਨਵਾਦ ਵੀ ਕਰਦਾ। ਮੈਂ ਬੇਨਤੀ ਕਰਨੀ ਚਾਹੂੰਗਾ ਪੁਲਿਸ ਪ੍ਰਸ਼ਾਸਨ ਨੂੰ ਕਿ ਬਈ ਇਹ ਜਿਹੜਾ ਜੋ ਵੀ ਘਟਨਾਕ੍ਰਮ ਹੋਇਆ, ਸ਼ਹੀਦਾਂ ਦੇ ਸਥਾਨ ਤੇ ਜੋ ਕਬਜ਼ਾ ਕਰਨ ਦੀ ਕੋਸ਼ਿਸ਼ ਲੈਂਡ ਮਾਫੀਆ ਨੇ ਕੀਤੀ ਹੈ, ਬਹੁਜਨ ਸਮਾਜ ਪਾਰਟੀ ਇਹਨੂੰ ਹਲਕੇ ਵਿੱਚ ਲੈਣ ਵਾਲੀ ਨਹੀਂ। ਅਸੀਂ ਸਰਕਾਰ ਨੂੰ ਔਰ ਪ੍ਰਸ਼ਾਸਨ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਜਿੰਨੇ ਵੀ ਦੋਸ਼ੀ ਉਹਦੇ ਵਿੱਚ ਸ਼ਾਮਲ ਸੀ, ਉਹ ਸਾਰਿਆਂ ਦੀ ਬਿਨਾਂ ਕਿਸੇ ਦੇਰੀ ਤੋਂ ਗ੍ਰਿਫਤਾਰੀ ਹੋਣੀ ਚਾਹੀਦੀ ਹੈ ਔਰ ਜਿਹੜੇ ਜਿਹੜੇ ਸਾਧਨ ਵਰਤੇ ਗਏ, ਜਿਹੜੀ ਜੇਸੀਬੀ ਵਰਤੀ ਗਈ, ਔਰ ਉਹ ਸਰਕਾਰ ਨੂੰ ਜ਼ਬਤ ਕਰਨੇ ਚਾਹੀਦੇ ਆ ਔਰ ਜਿਹੜਾ ਨੁਕਸਾਨ ਕੀਤਾ ਗਿਆ ਉਹਦੀ ਕੰਪਨਸੇਸ਼ਨ ਦੇਣੀ ਚਾਹੀਦੀ ਹੈ। ਔਰ ਦੋ ਸੌ ਪਚਾਨਵੇਂ ਧਾਰਾ ਜਿਹੜੀ ਆ, ਕਿਉਂਕਿ ਜੋ ਸੰਗਤ ਦੀਆਂ ਭਾਵਨਾਵਾਂ ਨੂੰ ਠੇਸ ਲੱਗੀ ਆ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਫੋਟੋ ਦਾ ਅਪਮਾਨ ਔਰ ਹੋਰ ਮਹਾਪੁਰਸ਼ਾਂ ਦੀ ਫੋਟੋ ਦਾ ਅਪਮਾਨ ਜਿਹੜਾ ਆ, ਉਹਨੂੰ ਬਹੁਜਨ ਸਮਾਜ ਕਦੇ ਵੀ ਬਰਦਾਸ਼ਤ ਕਰਨ ਵਾਲਾ ਨਹੀਂ। ਸਾਡੀ ਪ੍ਰਸ਼ਾਸਨ ਨੂੰ ਅਪੀਲ ਵੀ ਆ, ਸਲਾਹ ਵੀ ਆ, ਚੇਤਾਵਨੀ ਵੀ ਆ ਕਿ ਉਹ ਦੋਸ਼ੀਆਂ ਵਿਰੁੱਧ ਬਣਦੀ ਕਾਰਵਾਈ ਕਰੇ ਔਰ ਜਿਹੜੀਆਂ ਧਾਰਾਵਾਂ ਲੱਗਦੀਆਂ ਉਹਨਾਂ ਧਾਰਾਵਾਂ ਦਾ ਵਾਧਾ ਕਰੇ ਔਰ ਜੋ ਨੁਕਸਾਨ ਹੋਇਆ ਉਹਦੀ ਪੂਰਤੀ ਕਰਵਾਈ ਜਾਵੇ ਤਾਂ ਕਿ ਜ਼ਿਲ੍ਹੇ ਦੇ ਵਿੱਚ ਅਮਨ ਸ਼ਾਂਤੀ ਬਣਿਆ ਰਵੇ। ਨਹੀਂ ਤਾਂ ਬਹੁਜਨ ਸਮਾਜ ਪਾਰਟੀ ਨੂੰ ਕੋਈ ਹੋਰ ਸਖਤ ਕਦਮ ਚੁੱਕਣ ਲਈ ਮਜਬੂਰ ਹੋਣਾ ਪਵੇਗਾ। ਧੰਨਵਾਦ। ਜੈ ਭੀਮ, ਜੈ ਭਾਰਤ।